Bikram Singh Majithia ਦੇ ਡਰੱਗਸ ਕੇਸ ਮਾਮਲੇ 'ਚ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਮਿਲਿਆ। ਜੀ ਹਾਂ, ਅੱਜ ਸੁਪਰੀਮ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾਇਆ, ਜਿਸ 'ਚ ਪੰਜਾਬ ਸਰਕਾਰ ਦੀ ਪਾਈ ਗਈ ਪਟੀਸ਼ਨ ਨੂੰ ਰੱਦ ਕਰ ਦਿੱਤਾ ਗਿਆ। ਦਰਅਸਲ ਭਗਵੰਤ ਸਰਕਾਰ ਵੱਲੋਂ ਸੁਪਰੀਮ ਕੋਰਟ 'ਚ Bikram ਸਿੰਘ ਮਜੀਠੀਆ ਦੀ ਜ਼ਮਾਨਤ ਰੱਦ ਕਰਵਾਉਣ ਲਈ ਪਟੀਸ਼ਨ ਪਾਈ ਗਈ ਸੀ ਤੇ ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਇਸ ਦੇ ਨਾਲ ਹੀ ਜਾਣਕਾਰੀ ਮੁਤਾਬਕ ਸੁਪਰੀਮ ਕੋਰਟ ਨੇ Bikram ਸਿੰਘ ਮਜੀਠੀਆ ਨੂੰ ਕੁਝ ਨਿਰਦੇਸ਼ ਦਿੱਤੇ ਨੇ ਕਿ ਮਜੀਠੀਆ ਮੀਡੀਆ ਅੱਗੇ ਐਸਆਈਟੀ ਅਤੇ ਐਸਆਈਟੀ ਦੇ ਕਿਸੇ ਵੀ ਮੈਂਬਰ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਤੇ ਜੇਕਰ ਮਜੀਠੀਆ ਇਸ ਤਰ੍ਹਾਂ ਨਹੀਂ ਕਰਦੇ ਤਾਂ ਅਦਾਲਤ ਉਹਨਾਂ ਦੀ ਜ਼ਮਾਨਤ ਰੱਦ ਕਰ ਸਕਦੀ ਹੈ। ਤੇ ਹੁਣ ਇਸ ਨੂੰ ਲੈ ਹੀ Bikram ਸਿੰਘ ਮਜੀਠੀਆ ਨੇ ਆਮ ਲੋਕਾਂ ਦਾ ਧੰਨਵਾਦ ਕੀਤਾ ਤੇ ਪੋਸਟ ਕਰ ਲਿਖਿਆ, ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਾਨਾ, ਧੰਨਵਾਦ। ਗੁਰੂ ਸਾਹਿਬ ਦਾਸ ਤੇ ਸਦਾ ਪਿਆਰੀ ਬਖਸ਼ਿਸ਼ਾਂ ਬਣਾਈ ਰੱਖਣ ਜੀ। ਮਾਨਯੋਗ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚਾਈ ਦੀ ਵੱਡੀ ਜਿੱਤ। ਮੇਰੇ ਵਕੀਲ ਸਾਹਿਬਾਨਾਂ ਦਾ, ਸਰਦਾਰ RS Cheema ji, doctor Muralidharan ਸਾਹਿਬ ਦਾ, ਮੇਰੇ ਭਰਾ ਤੇ ਐਡਵੋਕੇਟ ਸੋਪਤੀ ਜੀ ਅਤੇ ਐਡਵੋਕੇਟ ਹਾਂਡੂ ਸਾਹਿਬ, ਐਡਵੋਕੇਟ ਤਰੁਣ ਚੀਮਾ, ਐਡਵੋਕੇਟ ਅਰਸ਼ ਚੀਮਾ, ਐਡਵੋਕੇਟ HS Dhanoa ਅਤੇ ਐਂਟਾਇਰ ਲੀਗਲ ਟੀਮ, ਜਿਨ੍ਹਾਂ ਨੇ ਸੱਚਾਈ ਅਦਾਲਤ ਅੱਗੇ ਰੱਖੀ, ਮੇਰੇ ਤੇ ਵਿਸ਼ਵਾਸ ਕੀਤਾ ਅਤੇ ਮੇਰੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਦੇਸ਼ ਵਿਦੇਸ਼ 'ਚ ਵਸਦੀ ਸਮੁੱਚੀ ਸਾਧ ਸੰਗਤ, ਮਾਪਿਆਂ ਦਾ ਅਤੇ ਖਾਸ ਕਰਕੇ ਮਜੀਠੇ ਦੀਆਂ ਮਾਵਾਂ, ਭੈਣਾਂ, ਨੌਜਵਾਨਾਂ, ਵੀਰਾਂ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਨੇ ਸੁਣੀਆਂ। ਧੰਨਵਾਦ ਪੰਜਾਬ। ਜ਼ਿਕਰੇ ਖਾਸ ਹੈ ਕਿ Bikram majithia ਤੋਂ ਐਸਆਈਟੀ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਤੇ ਭਗਵੰਤ ਸਰਕਾਰ ਨੇ ਮਜੀਠੀਆ ਦੀ ਜ਼ਮਾਨਤ ਰੱਦ ਕਰਵਾਉਣ ਲਈ ਪਟੀਸ਼ਨ ਪਾਈ ਸੀ, ਪਰ ਹੁਣ ਵੱਡੀ ਖਬਰ ਹੈ ਕਿ ਅੱਜ ਸੁਪਰੀਮ ਕੋਰਟ ਨੇ ਇਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਵੱਡੇ ਅਪਡੇਟਸ ਲਈ ਦੇਖਦੇ ਰਹੋ Punjab Tak.